ਚੱਲ ਭਾਜੀ ਅਰਕੇ ਪੈਸੇ ਪਾਊਗਾ ਤੇ ਮੈਨੂੰ ਸੂਟ ਬਣਾ ਦੀ ਇੱਕ।
ਆ ਦਿਲ ਨਹੀਂ ਮਾਰਨ ਦਿੱਤਾ।
ਦਿਲ ਬਹੁਤ ਆਂਦੀ ਹੈ।
ਸਤਿ ਸ਼੍ਰੀ
ਸਤਿ
ਲੈ ਭੈਣ ਆ ਗਈ
ਅਕਾਲ।
ਸ਼੍ਰੀ ਅਕਾਲ।
ਆ ਭੈਣ, ਆ ਜਾ ਦਵਿੰਦਰ, ਬਹਿ ਜਾ।
ਠੀਕ ਠਾਕ।
ਹਾਂ, ਠੀਕ ਵਾ। ਹੋਰ ਸੁਣਾ ਦਵਿੰਦਰ, ਕੀ ਕਰਦੀ ਆਈ? ਅੱਜ ਕਿੱਥੇ ਗਏ ਸੀ?
ਨੀ ਆਦਾ ਡੋਲ ਦੱਬੇ ਥਾਲਾ, ਨੀ ਆਦਾ ਡੋਲ ਦੱਬੇ ਥਾਲਾ।
ਲੈ ਵੇਖ ਕੁੜੀਆਂ ਵੱਲ।
ਇਹਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਗੋਲ ਗੱਪੇ ਖਾਦੇ, ਚੰਗੀ ਗੱਲ ਹੋਈ ਆ।
ਕੀ ਹੋਇਆ ਵਾ?
ਨਹੀਂ, ਗੋਲ ਗੱਪਿਆਂ ਨਹੀਂ, ਦਾੜ ਵਿੱਚ ਅੜਿਆ ਨੀ ਗਾ।
ਡੋਲ ਦੱਬਾ ਦਾਰ ਚੜਿਆ ਵਾ। ਹਾਂ।
ਤੇ ਸਾਰੇ ਕਿੱਦਾਂ ਖਬਰਾਂ ਫੈਲ ਗਈਆਂ ਵੀ ਗੋਲ ਗੱਪੇ ਖਾਦੇ ਆ।
ਨੀ ਇਹਦਾ ਉਹ ਗੱਲ ਨਹੀਂ ਹੁੰਦੀ, ਨੀ ਐਵੇਂ ਲੋਲਾ ਪੈ ਗਿਆ, ਐਵੇਂ ਲੋਲਾ ਪੈ ਗਿਆ।
ਬਸ ਏਦਾਂ ਹੀ ਪਤਾ ਲੱਗ ਗਿਆ।
ਆਹੋ, ਉਹ ਗੱਲ ਤੇ ਰੌਲਾ ਹੀ ਪੈਣ ਵਾਲੀ ਗੱਲ ਹੋ ਗਈ ਆ। ਕਦੇ ਨਹੀਂ ਖਾਧੇ।
ਸਾਨੂੰ ਪਤਾ ਲੱਗ ਗਿਆ, ਅਸੀਂ ਤੇ ਕੈਮਰੇ ਲਾਏ ਕੈਮਰੇ।
ਪਰ ਓਦਾਂ ਮੈਂ ਝੂਠ ਨਹੀਂ ਬੋਲਦੀ ਮਨਪ੍ਰੀਤ, ਘਰ ਮੈਂ ਝੂਠ ਬੋਲ ਆਈ ਆ ਤੇ ਤੁਹਾਡੇ ਕੋਲ ਨਹੀਂ, ਮੈਂ ਧੀਆਂ ਆਪਣੀਆਂ ਕੋਲ ਝੂਠ ਬੋਲ ਸਕਦੀ।
ਹਾਂ।
ਖਾ ਲਏ ਅੱਜ ਓਦਾਂ ਖਾਦੇ ਆ।
ਚੱਲ ਤੰਦਾ ਦਿੱਤਾ ਤੂੰ।
ਆਹੋ, ਸੱਚੀ ਖਾਦੇ, ਝੂਠ ਨਹੀਂ ਬੋਲਣਾ।
ਹਾਂ।
ਪਰ ਨਾ ਐਵੇਂ ਹੀ ਜਿੱਦਾਂ ਆਂਦੇ ਹੁੰਦੇ ਵੀ ਮੂੰਹ ਦਾ ਸਵਾਦ ਹੀ ਨਹੀਂ ਕਿਸੇ ਕੰਮ ਦਾ।
ਹਾਂ।
ਤੇ ਮੈਂ ਤਾਂ ਗੱਲ ਹੀ ਕਰਨ ਡਈ ਓਦਾਂ ਵੀ ਮੈਂ ਕਿਹਾ ਮੇਰੇ ਮੂੰਹ ਦਾ ਸਵਾਦ ਨੀ ਗਾ ਚੰਗਾ, ਤੇ ਉਹ ਚਾਚੇ ਤੁਹਾਡੇ ਨੇ ਤੇ ਮੈਂ ਕਿਹਾ ਉੱਥੇ ਰੇਹੜੀ ਲਾਗੇ ਡੱਕ ਦਿੱਤਾ ਮੋਟਰਸਾਈਕਲ, ਤੇ ਮੈਂ ਕਿਹਾ ਇੱਥੇ ਕੀ ਇਹ ਗੋਲ ਗੱਪੇ ਖਾ ਲਾ।
ਤੇ ਚੱਲ ਚੰਗਾ ਹੋਇਆ ਕਿ ਖਾ ਲਏ ਆ ਤੇ ਦੋਵੇਂ ਜੀ ਹੋ, ਚਲੋ ਆਪਣੇ ਜਾਂਦੇ ਹੀ ਹੋ, ਆਉਂਦੇ ਹੀ ਹੋ, ਚਲੋ ਜਿਹੜੀ ਚੀਜ਼ ਨੂੰ ਜੀ ਕਰਦਾ ਆਪਣੇ ਖਾ ਲੈਂਦੇ।
ਤੇ ਚੱਲ ਧੰਦਾ ਹੋ ਗਿਆ ਤੇ ਗੋਲ ਗੱਪੇ ਖਾਦੇ ਤੇ।
ਆਹੋ, ਇਹ ਤੇ ਗੱਲ ਹੈ ਗਈ ਭੈਣ ਜੀ, ਨੌਹਾਂ ਪੁੱਤਾਂ ਨੇ ਤਾਂ ਸਾੜ ਕੇ ਰੱਖ ਦਿੱਤਾ।
ਹੈਂ।
ਫੇਰ ਵੀ ਮੈਂ ਤਾਂ ਨਹੀਂ, ਤੂੰ ਚੰਗੀ ਓ।
ਕੀ ਚੰਗੀ ਆ? ਨਾ ਤੇ ਮੈਂ ਕਿਤੇ ਜਾ ਸਕਦੀ ਇਸ ਤਰ੍ਹਾਂ, ਨਾ ਕਿਤੇ ਮੈਂ ਆ ਸਕਦੀ ਆ। ਮੈਨੂੰ ਪੁੱਛ ਕੇ ਵੇਖਾਂ ਚੰਗੀ ਕੀ ਆ। ਤੁਸੀਂ ਦੋਵੇਂ ਜੀ ਤੁਰੇ ਫਿਰਦੇ ਹੀ ਹੋ ਆਪਣੇ।
ਉਹ ਤੇ ਤੁਹਾਡੀ ਗੱਲ ਸਹੀ ਆ, ਪਰ ਓਦਾਂ ਘਰ ਕੋਈ ਕਲੇਸ਼ ਤੇ ਨਹੀਂ ਹੈਗਾ?
ਚਲੋ।
ਹੈਂ?
ਚਲੋ ਅੱਛਾ, ਕੋਈ ਨੀ, ਜਿੱਥੇ ਚਾਰ ਜੀ ਹੋਣ ਭਾਂਡੇ ਖੜਕਦੇ ਹੁੰਦੇ ਆ।
ਅਸੀਂ ਆਖਣਾ ਤੁਹਾਡੇ ਗਰੀਬੀ ਆ, ਏਦਾਂ ਵਾ, ਓਦਾਂ ਵਾ, ਸਗੋਂ ਤੁਸੀਂ ਚੰਗੇ ਰਹਿ ਗਏ। ਅਸੀਂ ਮੈਂ ਆਖਣਾ ਸਾਡੇ ਹੁਸਨ ਵਾ, ਸਾਡੇ ਬੱਚੇ ਆ, ਸਾਨੂੰ ਰੱਬ ਨੇ ਪੁੱਤ ਦਿੱਤੇ, ਪੁੱਤਾਂ ਨੇ ਤੇ ਸਾਨੂੰ ਕਿਤੇ ਨਿਵਾ ਹੀ ਦਿੱਤਾ, ਸਭ ਕੁਝ ਛੱਡ ਦਿੱਤਾ।
ਚੱਲ ਕੋਈ ਨੀ, ਅੱਖੀਂ ਤੇ ਦਿਖਦੇ ਹੀ ਆ ਨਾ ਤੇਰੇ।
ਦੇਖਦੇ ਕੀ ਜਦੋਂ ਇੰਨਾ ਸਾੜਨਾ ਭੈਣ ਜੀ, ਦਿਖਦਾ ਕੀ ਆ? ਜਦੋਂ ਗੱਲ ਹੀ ਨਹੀਂ ਕਰਨ ਦੇਣੀ, ਕਿਤੇ ਕੂਣ ਹੀ ਨਹੀਂ ਦੇਣਾ, ਟੱਬਰ 'ਚ ਰਲ ਕੇ ਨਹੀਂ ਬਹਿਣਾ, ਕਿਸੇ ਨਾਲ ਲਾ ਕੇ ਨਹੀਂ ਖਾਣੀ, ਤੇ ਕੀ ਕਾਹਦਾ ਹੁਸਨ ਵਾ ਸਾਨੂੰ?
ਕੋਈ ਗੱਲ ਨੀ, ਜੇ ਕੋਈ ਹੋਵੇ ਤੇ ਫੇਰ ਹੀ, ਆਪਣਾ ਕੋਈ ਹੋਵੇ ਤੇ ਫੇਰ ਆ।
ਹਾਰ ਕੇ
ਹੁਣ ਵੇਖ ਮੇਰੇ ਵੱਲ, ਧੀਆਂ ਸਹੁਰੇ ਚਲ ਗਈਆਂ।
ਚੱਲ ਕੋਈ ਨੀ,
ਹੈ ਤੇ ਸਹੀ ਆ ਪਰ
ਆਹ
ਤੇਰਾ ਪੁੱਤ ਹੈ ਹੀ ਆ, ਤੋਨੂੰ ਤੇਰਾ ਪੁੱਤ ਹੀ ਆ।
ਹੈ ਤੇ ਧੀਏ ਪੋਤੀ ਆ, ਪੋਤੀ
ਹਾਂ।
ਆਵੇ ਹੁਣ ਤੂੰ ਮੇਰੀ ਗੱਲ ਸੁਣ ਭੈਣ ਜੀ, ਮਹਾਰਾਜ ਨੇ ਸੋਨੂ ਦੀ ਵੀ ਸੁਣ ਲੈਣੀ ਆ, ਇਹਨਾਂ ਦੀ ਵੀ ਸੁਣ ਲਈ ਆ।
ਬਣਾ ਕੇ ਰੱਖਿਆ ਵਾ।
ਇੱਕ ਨਿਆਣਾ ਤੂੰ ਆਪਣੇ ਕੋਲ ਰੱਖੀ ਹੁਣ।
ਮੈਂ ਹੁਣ ਬੁੱਢੇ ਬਾਰੇ ਨਿਆਣੇ ਆ, ਇਹਨਾਂ ਦੇ ਕੋਲ ਹੀ ਰਹਿਣ ਬਾਬਾ, ਇਹਨਾਂ ਦੇ ਕੋਲ ਆ।
ਇਹਨਾਂ ਨੇ ਤਾਂ ਰਹਿਣਾ ਰਹਿਣਾ ਵਾ, ਜਿੱਦਾਂ ਮੱਲ ਲਈਦਾ ਵਾ ਆਪਣਾ ਨਿਆਣਾ ਇੱਕ, ਏਦਾਂ ਸਗੋਂ ਤੁਸੀਂ ਮੱਲ ਲਿਓ ਇੱਕ ਬੱਚਾ।
ਚਲੋ ਇਹ ਵੀ ਮੇਰੇ ਹੀ ਆ ਕਿ ਮੇਰੇ ਕੋਲ ਹੀ ਆ।
ਆਹੋ, ਕੁਛ ਨੀ ਹੁੰਦਾ।
ਆਹ ਤੇ ਮੇਰੇ ਕੋਲ ਹੀ ਆ ਤੇ ਹਾਂ।
ਮੈਂ ਤਾਂ ਹੁਣ ਆਪ ਕਹਿ ਦਿੱਤਾ ਵਾ ਵੀ ਮੈਂ ਕਿਹਾ ਅਸੀਂ ਏਦਾਂ ਹੀ ਰਹਿਣਾ ਹੁਣ, ਬਥੇਰਾ ਇਹਨਾਂ ਦੀਆਂ ਇਹ ਰਗੜੇ ਝਗੜੇ ਸਭ ਗੱਲਾਂ ਸੁਣੀਆਂ ਵਾ ਨਾ, ਅਸੀਂ ਹੁਣ ਟੌਰ ਨਾਲ ਹੀ ਰਹਿਣਾ ਵਾ। ਜੋ ਜੀ ਕਰੂ ਖਾਵਾਂਗੇ, ਜੋ ਜੀ ਕਰੂ ਪਾਵਾਂਗੇ।
ਤੋ ਦੀ ਹਾਂ। ਤੋਰ ਨਾ ਰਹੋ।
ਚਲੋ ਤੁਹਾਨੂੰ ਦੋਵਾਂ ਜੀਆਂ ਨੂੰ ਪੈਨਸ਼ਨ ਮਿਲਦੀ ਆ, ਘਰੋਂ ਵੀ ਚਲੋ ਮੁੰਡਿਆਂ ਕੋਲੋਂ ਮਿਲਦੇ ਆ।
ਆਹੋ, ਉਹ ਤੇ ਮਿਲਦੇ ਹੀ ਆ ਚੱਲ, ਉਹ ਤਾਂ ਹੁਣ ਅਸੀਂ ਅੜ ਕੇ ਲੈਣੇ ਆ ਤੇ ਅੱਗੇ ਤੇ ਚੱਲ ਇਹਨਾਂ ਦੇ ਕਰਜ਼ੇ ਲਾਹੁੰਦੇ ਰਹੇ ਆ ਨਾ, ਹੁਣ ਨੀ ਲਾਉਣੇ।
ਆਹੋ, ਲੈਣੇ ਹੀ ਆ ਕਿ ਹੁਣ ਜੀਂਦੀ ਜਾਨ ਨੂੰ ਤੇ ਸਭ ਕੁਛ ਨੂੰ ਜੀ ਨੂੰ ਕਰਦਾ ਵਾ।
ਹੁਣ ਨੀ ਲਾਉਣੇ ਭੈਣ ਜੀ, ਹੁਣ ਕੋਈ ਪੈਸਾ ਨੀ ਦੇਣਾ, ਜਿਹੜਾ ਮਿਲਣਾ ਆਪਣੇ ਕੋਲ ਹੀ ਰੱਖਣਾ। ਜਦੋਂ ਹੋਊਗਾ ਨਾ ਕੋਈ, ਇਹਨਾਂ ਦੇ ਬੂਹੇ ਭਨਾਵਾਂਗੇ, ਇਹਨਾਂ ਦੇ ਬੂਹੇ ਖੜਕਾਉਣਗੇ ਆਣ ਕੇ ਆਪੇ ਹੀ। ਜਿੱਥੋਂ ਮਰਜ਼ੀ ਦੇਣ ਨਾ ਦੇਣ। ਆ ਗਿੱਠ ਲੰਮੀ ਜ਼ਬਾਨ ਸੁੱਖ ਦੀ ਤੇ ਦੋ ਗਿੱਠਾਂ ਬਲਜੀਤ ਦੀ ਉਹ।
ਦੱਸ।
ਆਹੋ, ਕਿਤੇ ਗੱਲ ਕਰਨ ਲੱਗੀ ਬਲਜੀਤ ਤੇ ਵੇਂਦੀ ਨਹੀਂ। ਜੇ ਬਲਜੀਤ ਵੱਡੀ ਆਈ ਸੀ ਨਾ, ਉਹ ਚੱਜ ਦੀ ਹੁੰਦੀ, ਉਹਦੀ ਵੱਲ ਵੇਖ ਕੇ ਨਿੱਕੀ ਵੀ ਚੱਜ ਦੀ ਆਉਂਦੀ ਤੇ ਸਾਡਾ ਘਰ ਬੱਝਾ ਰਹਿਣਾ ਸੀਗਾ।
ਹੈ ਤੇ ਠੀਕ ਵਾ, ਗੱਲ ਕਰਨ ਨੂੰ ਤੇ ਜੀ ਨੀ ਗਾ ਕਰਦਾ, ਇਹੋ ਹੀ ਆਣ ਕੇ ਘਰ ਪਵਾੜੇ ਪਾਉਂਦੀਆਂ ਹੈਂ।
ਪਾਉਂਦੀਆਂ ਵਾ। ਉਹ ਵੇਖ ਵਖੇਂਦੀ ਏ, ਸਿੱਖ ਸਿਖੇਂਦੀ ਏ, ਜੋ ਨਿੱਕੀ ਨੇ ਆਣ ਕੇ ਵੇਖਿਆ ਤੇ ਉਹ ਉਹਨੇ ਸਿੱਖ ਲਿਆ ਆਣ ਕੇ।
ਉਹੋ ਹੀ ਉਹ ਕਰਨ ਡੈ ਪਈ ਆ ਵੀ ਇਹਨਾਂ ਨੂੰ ਨੀ ਕੁਛ ਹੋਇਆ, ਇਹਨੂੰ ਨੀ ਕੁਛ ਨੇ ਕੁਛ ਆਖਿਆ ਤੇ ਮੈਨੂੰ ਕੀ ਆਖਣਾ ਵਾ।
ਅਸੀਂ ਕਦੀ ਤੇ ਮੈਨੂੰ ਕੀ ਕਹਿਣਾ। ਹੁਣ ਆਪਾਂ ਤਾਂ ਕਦੀ ਲੜੀਆਂ ਨਹੀਂ, ਕਿਤੇ ਕੋਈ ਉੱਚਾ ਨੀਵਾਂ ਨਹੀਂ ਬੋਲਿਆ, ਸਾਰਿਆਂ ਦੀ ਸਹਿਮਤੀ ਨਾਲ ਹੀ ਵੱਖੋ ਵੱਖਰੇ ਹੋਏ ਸੀ ਤੇ ਹੁਣ ਤੱਕ ਵੀ ਆਉਂਦੇ ਜਾਂਦੇ ਰਹੇ ਆ।
ਤੇ ਹੋਰ ਕੀ ਆ, ਮੈਂ ਤਾਂ ਨਹੀਂ, ਇਸ ਤਰ੍ਹਾਂ ਹੀ ਪ੍ਰੇਮ ਬਣਿਆ ਰਵੇ।
ਬਣਿਆ ਰਵੇ।
ਆਪ ਹੀ ਪ੍ਰੇਮ ਏਦਾਂ ਹੀ ਬਣਿਆ
ਚਲੋ ਮਾਲਕ ਕਿਰਪਾ ਕਰੇ।
ਦਾਦੀ ਤੇ ਵੱਡੀ ਨੇ ਮੈਨੂੰ ਵੀ ਵਧਾਤਾ ਸੀ, ਲੜਦੀਆਂ ਸੀ, ਮੈਂ ਕਿਹਾ ਲੜੀ ਜਾਓ, ਅਸੀਂ ਤੇ ਆਪਣੇ ਧਰ ਚੱਲੇ।
ਰਵੇ ਚਲੋ।
ਉਹ ਨਹੀਂ ਕਿਸੇ ਦੀਆਂ ਮਿੱਤ ਹੈਗੀਆਂ ਪੁੱਤ। ਚੱਲ ਕੋਈ ਨਹੀਂ, ਮਹਾਰਾਜ ਨੇ ਤੁਹਾਨੂੰ ਬਾਜ਼ੀਆਂ ਦਿੱਤੀਆਂ, ਖਡਾਓ, ਸੱਚੇ ਪਾਤਸ਼ਾਹ ਕਿਰਪਾ ਕਰੇ।
ਆਪਾਂ ਫੇਰ ਆਦੇ ਆਪਣੇ ਧਰ ਧੋਤੀ। ਉਹ ਤੇ ਤੇਰੇ ਪੀੜ ਹੋਣ ਲੱਗ ਪੈਂਦੀ, ਇੰਨਾ ਲੜਦੀਆਂ ਇੰਨਾ ਲੜਦੀਆਂ, ਤੇਰੇ ਪੀੜ ਹੋ ਗਈ। ਮੈਂ ਕਿਹਾ ਆਦਾ ਆਦੀ ਆਪਣਾ ਧਰ।
ਐਵੇਂ ਮੂਰਖਾਂ ਵਾ ਕਿ ਕੀ ਲੈ ਜਾਣਾ ਇੱਥੋਂ, ਇੱਥੇ ਕੀ ਆ, ਆ ਮੁੰਡੇ ਮਗਰ ਲੱਗ ਜਾਂਦੇ ਆ ਨਾ।
ਮੁੰਡੇ ਨਹੀਂ ਚੰਗੇ, ਮੁੰਡੇ ਨਹੀਂ ਚੰਗੇ, ਮੁੰਡੇ ਚੰਗੇ ਹੋਣ ਤੇ ਘਾਟਾ ਕਾਹਦਾ।
ਜੇ ਮੁੰਡੇ ਦਬਕਾ ਮਾਰਨ ਤੇ ਉਹਨਾਂ ਦੀ ਕੀ ਜ਼ਰੂਰਤ ਵਾ ਵੀ ਮਾਂ ਪਿਓ ਦੇ ਗਾੜੀ ਬੋਲਣ।
ਹਾਂ, ਆਂਦੇ ਨਾ ਤਵਾ ਹੋਵੇ ਭਾਰਾ ਤੇ ਰੋਟੀ ਸੜੇ ਕਿਉਂ, ਪੁੱਤ ਹੋਵੇ ਚੰਗਾ ਤੇ ਨੂੰਹ ਲੜੇ ਕਿਉਂ।
ਆਹ ਆਹ ਲੜੇ ਕਿਉਂ?
ਪੁੱਤ ਹੀ ਨਹੀਂ ਚੰਗੇ, ਕੀ ਕਰਨਾ ਵਾ।
ਹਾਂ, ਪੁੱਤ ਵੀ ਮਗਰ ਲੱਗ ਜਾਂਦੇ ਆ।
ਤੇ ਚਾਚੀ ਜੀ, ਤੁਹਾਨੂੰ ਪੈਨਸ਼ਨ ਮਿਲੀ, ਤੁਸੀਂ ਘੁੰਮ ਫਿਰ ਹੀ ਆਓ।
ਆਇਆ ਕਿੱਥੇ ਜਾਣਾ ਪੁੱਤ, 3000 ਰੁਪਈਆ ਮਿਲਿਆ ਵਾ ਤੇ
ਤੇ ਫੇਰ ਕੀ ਹੈ, ਕਿਸੇ ਰਿਸ਼ਤੇਦਾਰ ਦੇ ਚੱਲ ਜਿਓ।
ਤਿੰਨ ਹਜ਼ਾਰ ਤੇ ਧਾਤੀ ਮੁੱਕ ਜਾਂਦਾ।
ਮੁੱਕ ਜਾਂਦਾ ਵਾ, ਕੱਖ ਨਹੀਂ ਬਣਦਾ।
ਉਹ ਤੇ ਇੱਥੋਂ ਨਿਕਲੋ ਤੇ ਝੱਟ ਹੀ ਮੁੱਕਦਾ
ਆਹੋ।
ਤਿੰਨੇ ਤੇ ਆਦੇ ਚੱਲ ਲਾਦੀ ਥੱਤੇ ਦੇ ਹੋਣੀ
ਹੈ। ਆਹ, 500
ਤੂੰ ਹੁਣ ਰਹਿਣਾ ਵਾ
ਤਾਂ।
ਦਾ ਤਾਂ ਮੁੱਲ ਹੀ ਨੀ ਗਾ।
ਜੇ?
ਮੈਂ ਹੁਣ ਦੋ ਤੇ ਦਿਨ ਰਹਿਣਾ, ਫਿਰ ਚੱਲ ਜਾਣਾ।
ਤੇ ਕੋਈ ਨੀ ਭੈਣ ਜੀ, ਹੁਣ ਤੂੰ ਤੇ ਸ਼ਿਲਾ ਸ਼ੁਲਾ ਵੀ ਨੀ ਦੇ ਕੇ ਆਈ ਜਨੇਪਾ ਅਜੇ।
ਨਹੀਂ, ਅਜੇ ਨੀ ਗਈ, ਇਹ ਤਾਂ ਵਿਚਾਰੀ ਫੇਰਾ ਪਾਉਣ ਆਈ, ਮੇਰੇ ਕੋਲ ਤਾਂ ਜਾਇਆ ਹੀ ਨਹੀਂ ਗਿਆ।
ਅਜੇ ਤਾਂ ਤੇਰੇ ਕਹਿੰਦੇ ਸੀ 3 ਮਹੀਨੇ ਤੋਂ ਬਾਅਦ ਹੱਥ ਆਇਓ, ਤੇ ਹੁਣ ਮੈਂ ਰਹਿਣ ਦੀ ਆ ਤੇ ਹੁਣ ਮੈਨੂੰ ਬਹਾਨੇ।
ਅੱਛਾ,
ਨਹੀਂ, ਕੋਈ ਨੀ, ਬਣਾ ਦਾਂਗੇ, ਜਿੱਦਣ ਬਣਾਇਆ ਤੈਨੂੰ ਆਵਾਜ਼ ਮਾਰੂੰਗੀ।
ਕੋਈ ਗੱਲ ਨੀ।
ਅੱਗੇ ਵੀ ਅਸੀਂ ਇਕੱਠੀਆਂ ਰਹੀਆਂ ਤੇ ਹੁਣ ਵੀ ਇਕੱਠੀਆਂ ਹੀ ਰਹਿਣਾ ਵਾ।
ਆਹੋ, ਨਹੀਂ ਉਹ ਵੀ ਆਹੋ, ਨਹੀਂ ਨਹੀਂ, ਆ ਵੀ ਲੀੜਾ ਲੱਤਾ ਜਦੋਂ ਲੈ ਕੇ ਜਾਣਾ ਮੈਨੂੰ ਵੀ ਦੱਸਦੀ ਫਿਰ।
ਚੰਗਾ, ਕੋਈ ਨੀ, ਦੱਸ ਦਾਂਗੇ।
ਆਹੋ, ਇਹਨਾਂ ਨੂੰ ਭਾਵੇਂ ਜਿੰਨਾ ਮਰਜ਼ੀ ਦੇਈ ਜਾਓ ਨਾ ਪੁੱਤਾਂ ਨੂੰ, ਇਹਨਾਂ ਨੇ ਸਾਡੀ ਮੜੀ ਤੇ ਕਿਹੜਾ ਫੋਸ ਮਾਰਨਾ, ਉਹ ਵੀ ਨੀ ਮਾਰਨਾ।
ਚੱਲ ਤੂੰ ਓਦਾਂ ਹੀ ਮੇਰੇ ਨਾਲ ਚੱਲ ਜੀ, ਲੀੜੇ ਲੱਤੇ ਦੀ ਕਿਹੜੀ ਗੱਲ ਵਾ, ਬਣਾ ਹੀ ਲੈਣੇ ਆ।
ਆਹੋ। ਸੁੱਤਾ ਵਾ ਨਿੱਕੂ?
ਹਾਂ, ਤੋਂ ਦਿਆ ਅੱਗੇ ਤਾਤਾ ਖੇਡ ਕੇ ਗਿਆ ਇਹਦੇ ਨਾਲ ਤੇ।
ਇੱਥੋਂ ਗਏ ਆ?
ਹਾਂ, ਏਦਾਂ ਹੀ।
ਅੱਛਾ
ਤੇ ਫੇਰ ਹੀ ਇਹਨੂੰ ਦੋਲ ਦੱਪਿਆਂ ਦਾ ਪਤਾ ਲੱਗਾ, ਹੋਰ ਸਾਨੂੰ ਕਿੱਦਾਂ ਪਤਾ
ਆਹੋ,
ਅੱਛਾ, ਲੈ ਨੀ ਭੈਣਾ, ਕਿੰਨਾ ਸੋਹਣਾ ਨੀ, ਨਜ਼ਰ ਨਾ ਲੱਗ ਜੇ ਕਿਤੇ ਕਾਕੇ ਨੂੰ।
ਲੱਗਣਾ ਸੀ। ਆ ਤਾਂ ਹੀ ਨਹੀਂ ਸੁੱਟਦਾ ਈ।
ਨੀ ਭੈਣਾ, ਮੈਂ ਕਿਹਾ ਨਜ਼ਰ ਨਾ ਲੱਗੇ ਕਿਤੇ।
ਤੇ ਤੂੰ ਤਾਲਾ ਦਿੱਤਾ ਲਾਂਦੀ।
ਕੋਈ ਗੱਲ ਨੀ।
ਤੇ ਤਾਲਾ ਵੀ ਹੁਣ ਮੂੰਹ ਸਾਫ਼ ਕਰ ਦੇ ਉਹਦਾ।
ਨੀ ਸੋਹਣਾ
ਲੈ ਹਾਂ ਦੱਸ।
ਹਾਂ, ਏਦਾਂ ਦਾ ਤੇ ਲਾ, ਏਦਾਂ ਦਾ ਤੇ, ਏਦਾਂ ਦਾ ਤੇ ਲਾ।
ਕਿੰਨਾ, ਨੀ ਸੋਹਣਾ ਕਿੰਨਾ ਆ। ਆਪਣੀ ਨਜ਼ਰ ਲੱਗ ਜਾਂਦੀ ਆ ਮਨਪ੍ਰੀਤ।
ਹਾਂ। ਹੂੰ।
ਆ ਲਾਤਾ ਤੇ ਮੁੜ ਕੇ ਨਾ ਆਖੀ ਕੀ ਲੱਗ ਗਿਆ ਈ ਉਹ ਕਾਲਾ।
ਆਪਣੀ ਲੱਗਦੀ, ਕਿਸੇ ਦੀ ਨੀ ਲੱਗਦੀ ਹੁੰਦੀ।
ਕੀ ਜਾਂਦਾ ਈ? ਸੋਨੂੰ ਵੀ ਗੱਲਾਂ ਕਰੀ ਜਾਂਦਾ ਈ ਉਹ। ਚੰਗੀ ਗੱਲ ਆਂਦਾ, ਕੋਈ ਗੱਲ ਤੇ ਹੈ ਹੀ ਨਹੀਂ ਕੀ ਤੇ ਆਂਦਾ ਜਿਹੜਾ ਹੇਰਿਆਂ ਫੇਰੀਆਂ ਕਰਦੇ, ਦੱਸ ਮੈਨੂੰ ਹੇਰਾ ਫੇਰੀਆਂ ਸੁਣਾਉਂਦੇ ਈ। ਓਹੋ, ਕੀ ਬੰਦਾ ਕਰੇ, ਬੜਾ ਦੁਖੀ ਕੀਤਾ ਇਹਨਾਂ ਨਾਲ ਨਿਆਣਿਆਂ ਨੇ ਕਰ ਦਿੱਤਾ ਈ ਉਹ। ਕਾਹੇ ਜੋਗੇ ਹੀ ਨਹੀਂ ਰਹਿ ਗਏ ਯਾਰ, ਕੀ ਹੋਇਆ ਸਾਡੇ ਨਾਲ? ਇੱਦਾਂ ਚਾਹੀਦਾ ਨਹੀਂ, ਪਰ ਨਿਆਣਿਆਂ ਨੂੰ ਵੀ ਅਕਲ ਹੀ ਨਹੀਂ, ਸਮਝ ਹੀ ਨਹੀਂ, ਬਸ ਉਹਨਾਂ ਰੰਨਾਂ ਦੇ ਹੀ ਬਣ ਕੇ ਬਹਿ ਗਈ। ਕੀ ਕਰਨਾ, ਬੰਦਾ ਆਖਦਾ ਕਰਾਂ ਮੈਂ ਬਾਦਸ਼ਾਹੀ, ਤੇ ਕੁਦਰਤ ਆਖਦੀ ਕਰੂੰ ਫਕੀਰ ਤੈਨੂੰ। ਬੰਦਾ ਆਖਦਾ ਇੱਕ ਲਾਵਾਂ ਤੇ ਇੱਕ ਪਾਵਾਂ, ਤੇ ਕੁਦਰਤ ਆਖਦੀ ਜੁੜੂ ਨਾ ਲੀਰ ਤੈਨੂੰ। ਕਾਫ ਕਰਮ ਬੰਦੇ ਦੇ ਹੋਣ ਮਾੜੇ, ਤੇ ਭਾਵੇਂ ਸਿਰ ਤੇ ਲਾਲਾਂ ਦੀ ਪੰਡ ਹੋਵੇ। ਕਾਫ ਕਰਮ ਬੰਦੇ ਦੇ ਹੋਣ ਮਾੜੇ, ਤੇ ਭਾਵੇਂ ਸਿਰ ਤੇ ਲਾਲਾਂ ਦੀ ਪੰਡ ਹੋਵੇ। ਬੀਜੋ ਕਣਕ ਤੇ ਉੱਗ ਕਰੁੰਡ ਪੈਂਦਾ, ਭਾਵੇਂ ਖਾਸ ਨਿਆਈਂ ਦੀ ਵੰਡ ਹੋਵੇ। ਉਹ ਪਾਈਆਂ ਬਾਝ ਵੀ ਜੱਗ ਤੇ ਜਿਊਣ ਕੋਈ ਨਾ, ਤੇ ਭਾਵੇਂ ਮਗਰ ਕਬੀਲੇ ਦੀ ਡੰਡ ਹੋਵੇ, ਭਾਵੇਂ ਮਗਰ ਕਬੀਲੇ ਦੀ ਡੰਡ ਹੋਵੇ। ਕੀ ਆ ਯਾਰ, ਭਰਾਵਾਂ ਬਿਨਾਂ ਵੀ ਕੱਖ ਨਹੀਂ ਆ। ਅੱਜ ਮੇਰਾ ਭਰਾ ਹੁੰਦਾ, ਉਹਨੇ ਮੈਨੂੰ ਕਹਿਣਾ ਸੀ, "ਆ ਜਾ, ਬਹਿ ਜਾ, ਚਾਹ ਪੀ ਲਾ।" ਸੋਨੂ ਨੇ ਵੀ ਨਹੀਂ ਆਖਿਆ ਵੀ ਆ ਜਾ ਚਾਚਾ, ਚਾਹ ਪੀ ਲਾ। ਕਿਸੇ ਨੇ ਨਾਂ ਹੀ ਨਹੀਂ ਲਿਆ। ਤੇ ਮੈਂ ਦੁੱਖ ਸੁੱਖ ਫੋਲਣਾ ਸੀ ਤੇ ਆਪਣੇ ਭਰਾ ਨਾਲ ਹੀ ਫੋਲਣਾ ਸੀ। ਭਰਾਵਾਂ ਬਾਝ ਵੀ ਕੋਈ ਗੱਲ ਨਹੀਂ ਹੈਗੀ ਜੱਗ ਤੇ। ਭਰਾ ਭਰਾਵਾਂ ਦੀਆਂ ਬਾਹਾਂ ਹੁੰਦੇ ਆ।
ਅੱਜ ਤੇ ਰੂਹ ਖੁਸ਼ ਹੋ ਗਿਆ ਇਹਨਾਂ ਦੇ ਘਰ ਜਾ ਕੇ, ਮਨਪ੍ਰੀਤ ਕੇ। ਨਿੱਕੇ ਜਿਹੇ ਨੂੰ ਵੇਖ ਕੇ ਵੀ ਬੜਾ ਮਨ ਖੁਸ਼ ਹੋਇਆ, ਇੰਨਾ ਸੋਹਣਾ ਵਾ ਕਿਤੇ ਗੁਲਗੁਲਾ ਜਿਹਾ। ਤੁਸੀਂ ਬੜੀ ਢੋਲ ਲਾਈ ਟਰੈਕਟਰ ਨਾਲ, ਕੀ ਗੱਲ ਵਾ? ਹੈਂ?
ਤੂੰ ਬੜੀ ਖੁਸ਼ ਹੋਣ ਡਈ ਆ।
ਮੈਂ ਤਾਂ ਖੁਸ਼ ਬੜੀ ਆ ਵੀ ਐਵੇਂ ਇਹਨਾਂ ਨੂੰ ਠੁਕਰਾ ਕੇ ਰੱਖ ਛੱਡਿਆ ਕੁੜੀਆਂ ਨੂੰ, ਸਾਰਿਆਂ ਜਾਣਿਆਂ ਨੂੰ। ਆ ਪੁੱਤਾਂ ਬਦਲੇ ਵੀ ਪੁੱਤ ਸਾਡੇ ਆ, ਸਾਨੂੰ ਹੁਸਨ ਬੜਾ ਚੜ੍ਹ ਗਿਆ ਵਾ, ਇਹਨਾਂ ਦੀਆਂ ਧੀਆਂ ਵਾ, ਇਹ ਗਰੀਬ ਵਾ। ਮੈਂ ਨਹੀਂ, ਉਹ ਸਾਰਿਆਂ ਨਾਲੋਂ ਚੰਗੇ ਰਹਿ ਗਏ ਈ ਉਹ। ਸਾਡਾ ਹੁਸਨ ਵੜ ਗਿਆ ਵਿੱਚੇ ਜੋ ਕੋ ਹੈਗਾ ਸੀ। ਪਰ ਇਹ ਗੱਲ ਹੈਗੀ ਓ ਵੀ ਕੁੜੀਆਂ ਨੇ ਕਿਤੇ ਇੰਨਾ ਚਾਅ ਕੀਤਾ। ਪਰ ਤੁਸੀਂ ਦੱਸ ਆਏ ਇਹਨਾਂ ਨੂੰ ਵੀ ਗੋਲਗੱਪੇ ਖਾਧੇ ਸੀ?
ਉਹ ਤਾਂ ਉਦਾਂ ਮੈਂ ਆਖਣ ਡਿਆ ਸੀ, ਤਾਇਆ ਕਿੱਥੋਂ ਆਏ? ਮੈਂ ਕਿਹਾ ਅੱਜ ਪੁੱਤ ਗਏ ਸੀ ਆਪਾਂ ਬਜ਼ਾਰੇ।
ਹਾਂ।
ਕਹਿੰਦੇ ਉਹ ਆ ਖਾ ਕੇ ਵੀ ਆਏ ਕੋ। ਤੇ ਮੈਂ ਕਿਹਾ ਉਹ ਚਾਚੀ ਤੁਹਾਡੀ ਦੇ ਤਾਂ ਕਹਿੰਦੀ ਮਨ ਨੂੰ ਹੋਰ ਤਰ੍ਹਾਂ ਹੁੰਦਾ, ਮੂੰਹ ਬੇਸਵਾਦਾ ਜਿਹਾ, ਤੇ ਮੈਂ ਕਿਹਾ ਗੋਲ ਗੱਪੇ ਖਾ ਕੇ ਆਏ।
ਆਹੋ। ਉਹ ਕਿਤੇ ਹੱਸਣ ਢੋਲ ਦੱਪੇ ਥਾਲਾ ਮਨਪ੍ਰੀਤ ਆਖੇ, ਕਦੀ ਆਖਣਾ ਐਵੇਂ ਲੋਲਾ ਪੈ ਗਿਆ, ਮਾਰ ਗਾਣੇ ਗਾ ਗਾ ਕੇ ਕਿਤੇ ਇੰਨਾ ਮਨ ਖੁਸ਼ ਹੋਇਆ ਨਿੱਕੇ ਜਿਹੇ ਨੂੰ ਵੇਖ ਕੇ। ਤੇ ਆ ਹੁਣ ਘਰ ਨੂੰ ਆਉਣ, ਇੱਥੇ ਤੇ ਮਨ ਖੁਸ਼ ਹੋਏ ਦਾ ਤੇ ਘਰ ਦਾ ਬੂਹਾ ਲੰਘਣਾ ਤੇ ਮਨ ਫੇਰ ਸੜ ਕੇ ਸਵਾਹ ਹੋ ਜਾਣਾ ਸੀ ਕਿ ਪਤਾ ਨਹੀਂ ਕਿਹੜੇ ਮੂੰਹ ਇਹਨਾਂ ਨੇ ਕੂਣਾ ਸਾਡੇ ਨਾਲ ਗਾੜੀ ਗਈਆਂ ਨਾ। ਅਜੇ ਅਸੀਂ ਆਪਣੀ ਪਕਾਉਣੀ ਤੇ ਆਪਣੀ ਖਾਣੀ, ਤਾਂ ਵੀ ਨਹੀਂ ਸਾਨੂੰ ਘਰ ਵੜਨ ਦਾ ਹੁਕਮ। ਮੇਰਾ ਤਾਂ ਹੁਣ ਜਦੋਂ ਘਰੋਂ ਜਾਨੀ ਆ ਨਾ, ਉਦੋਂ ਮਨ ਬੜਾ ਚੰਗਾ ਹੁੰਦਾ। ਜਦੋਂ ਮੈਂ ਉਹ ਮੋੜ ਤੋਂ ਮੁੜਦੀ ਆ ਨਾ, ਉਦੋਂ ਮੇਰਾ ਘਰ ਨੂੰ ਵੜਨ ਨੂੰ ਜੀ ਨਹੀਂ ਕਰਦਾ।
ਦਵਿੰਦਰ, ਉਹ ਮੈਂ ਵੀ ਸੋਚਣ ਡਿਆ ਇੱਥੇ ਖਲੋਤਾ ਵੀ ਧੀਆਂ ਪੁੱਤਾਂ ਨੇ ਤੇ ਸਾਨੂੰ ਜ਼ੀਰੋ ਕਰਕੇ ਸੁੱਟ ਦਿੱਤਾ, ਜ਼ੀਰੋ। ਆਹ ਪੈਲੀ ਦੇ ਬਦਲੇ, ਆਹ ਜਿਹੜੀ ਪੈਲੀ ਹੈ ਨਾ, ਇਹਦੇ ਬਦਲੇ ਆ ਭਰਾ ਨੂੰ ਮੈਂ ਆਪਣੇ ਨੂੰ ਟੁੱਟ ਗਿਆ। ਬਸ ਥੋੜੀ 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 ਗੱਲ ਤੋਂ ਬਸ ਟੁੱਟ ਗਿਆ ਵੀ ਚੱਲ ਕੋਈ ਨਹੀਂ, ਇਹਨਾਂ ਦੀਆਂ ਇਹਦੀਆਂ ਧੀਆਂ ਵਾ ਤੇ ਇਹ ਜਿਹੜੀ ਪੈਲੀ ਆ ਮੈਂ ਰੱਖ ਲੈਣੀ ਆ, ਸਾਂਭ ਲੈਣੀ, ਧੀਆਂ ਨੇ ਤੇ ਵਿਆਹੀਆਂ ਜਾਣਾ ਤੇ ਭਰਜਾਈ ਦਾ ਕੀ, ਦੋ ਰੋਟੀਆਂ ਹੀ ਖਾਣੀਆਂ, ਸਾਡੇ ਵੱਲ ਖਾਈ ਜਾਊਗੀ। ਪਰ ਉਹ ਸਾਡੀ ਸੋਚਿਆ ਜਿਹੜਾ ਕੱਖ ਵੀ ਨਹੀਂ, ਇਹਨਾਂ ਧੀਆਂ ਪੁੱਤਾਂ ਬਦਲੀ ਦੇ ਨਾ ਆਪਾਂ ਕਰਨ ਹੈ।
ਇਹਨਾਂ ਬਦਲੇ ਲੱਭ ਕੀਤਾ।
ਉਹ ਚੱਲ ਉਹਨਾਂ ਨੇ ਧੀਆਂ ਵਿਆਹੀਆਂ ਗਈਆਂ, ਉਹ ਖੁਸ਼ ਵੀ ਆ ਤੇ ਉਹ ਜਵਾਈ ਵੀ ਲੈਣ ਦਾ। ਪਰ ਮੈਨੂੰ ਮਨ ਤੇ ਥੋੜਾ ਜਿਹਾ ਦੁੱਖ ਹੋਇਆ ਵੀ ਇਹ ਜਿਹੜਾ ਥੋੜਾ ਜਿਹਾ ਨਾ ਟੜਕਾ ਜਾਂਦਾ ਕੋਈ ਨਾ ਕੋਈ ਗੱਲ ਸੋਨੂੰ ਵੀ ਮਿਹਣਾ ਮਾਰ ਜਾਂਦਾ।
ਆਹੋ ਨਹੀਂ ਕੁੜੀਆਂ ਤੇ ਖੁਸ਼ ਹੀ ਬੜੀਆਂ ਕੁੜੀ
ਪਰ ਉਹਨੇ ਮੈਨੂੰ ਇੱਕ ਵਾਰ ਨਹੀਂ ਪੁੱਛਿਆ ਵੀ ਆਜਾ ਚਾਚਾ ਚਾਹ ਪੀ ਕੇ ਜਾਵੀਂ ਜਾਂ ਕਿੱਦਾਂ ਵਾ। ਮੇਰਾ ਭਰਾ ਹੁੰਦਾ ਤੇ ਉਹਨੇ ਮੈਨੂੰ ਆਵਾਜ਼ਾਂ ਮਾਰਨੀਆਂ ਸੀ। ਅਸੀਂ ਨਿੱਕੇ ਨਿੱਕੇ ਹੁੰਦੇ ਖੇਡਦੇ ਹੁੰਦੇ ਸੀ ਤੇ ਮੇਰਾ ਭਰਾ ਜਿਹੜਾ ਮੇਰੀ ਪੀੜ ਨਹੀਂ ਸੀ ਜਰਦਾ ਹੁੰਦਾ।
ਮਾਰਨੀਆਂ ਸੀਗੀਆਂ। ਹਾਂ
ਜੇ ਮੇਰੇ ਕੰਡਾ ਲੱਗ ਜਾਣਾ ਤੇ ਉਹਨੇ ਮੈਨੂੰ ਇਦਾਂ ਮੋਢੇ ਤੇ ਚੁੱਕ ਕੇ ਲੈ ਆਉਣਾ। ਅਸੀਂ ਮੋਢਿਆਂ ਤੇ ਖੇਡਦੇ ਰਹੇ ਉਹ ਆਪਣੇ ਭਰਾ ਦੇ। ਅੱਜ ਮੈਨੂੰ ਆਪਣਾ ਭਰਾ ਯਾਦ ਆਉਂਦਾ ਵੀ ਮੈਂ ਆਪਣਾ ਦੁੱਖ ਕਿਹਨੂੰ ਦੱਸਾਂ ਤੇ ਕਿਹਨੂੰ ਨਾ ਦੱਸਾਂ। ਕੀ ਬੰਦਾ ਕਰੇ,
ਤੂੰ ਬੜੀ ਹੌਲੀ ਹੌਲੀ ਡਿਆ ਤੁਰਨ, ਜਦੋਂ ਤੇ ਅੱਗੇ ਭੱਜਦਾ ਜਾਣਾ ਹੁੰਨਾ ਵਾ। ਹੈਂ,
ਹਾਏ ਵੀਰੇ, ਵੱਜ ਗਏ ਗੋਹਾ।
ਕੀ ਹੋ ਗਿਆ ਵਾ?
ਹਾਂ, ਬੈਟ ਕੋ ਵੱਜ ਗਏ।
ਚੱਪਲਾਂ ਕਿਉਂ ਨਹੀਂ ਪਾਈਆਂ ਤੂੰ?
ਮੇਰੀਆਂ ਚੱਪਲਾਂ ਟੁੱਟ ਗਈਆਂ ਸੀ, ਬਾਪੂ ਕਹਿੰਦਾ ਕਣਕ ਪੱਕਣ ਲੈਣ ਦੇ।
ਇਹ ਕਦੇ ਕੰਜੂਸੀ ਬੜੀ ਕਰਦਾ ਭਰਾ ਬਾਪੂ ਸਾਡਾ। ਆ ਮੇਰੀਆਂ ਪਾ ਚੱਪਲਾਂ, ਚੱਲ ਆ ਜਾ ਛੇਤੀ ਛੇਤੀ ਘਰ ਚੱਲੀਏ, ਨਾਲੇ ਰੋਟੀ ਖਾਣੀ ਭਰਾ।
ਵੀਰੇ, ਨਹੀਂ ਤੁਰਿਆ ਜਾਂਦਾ।
ਉਹ ਤੂੰ ਚਾਹੁੰਦਾ ਕੀ ਆ? ਮੈਨੂੰ ਪਤਾ ਤੂੰ ਕਿਤੇ ਜਾਨੂੰ ਫੇਰ ਨਾ। ਚੱਲ ਆ, ਚੱਲ ਆ।
ਚੱਲ ਮੇਰੇ ਕੋਲ, ਚੱਲ ਮੇਰੇ ਕੋਲ।
ਹੁਣ ਛੇਤੀ ਛੇਤੀ ਘਰ ਜਾ, ਰੋਟੀ ਤੇ ਖਾਈਏ।
ਆਹੋ, ਕੋਈ ਮੈਨੂੰ ਭੁੱਖ ਲੱਗੀ।
ਕੀ ਬੰਦਾ ਕਰੇ। ਤੇ
ਚੱਲ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ। ਹੁਣ ਸਦਾ ਤੇ ਕੀ ਕਹਿੰਦੇ ਹੁੰਦੇ ਭੈਣ ਭਰਾ ਮਾਪੇ ਸਦਾ ਤੇ ਰਹਿੰਦੇ ਨਹੀਂਗੇ, ਯਾਦਾਂ ਤੇ ਆਉਂਦੀਆਂ ਹੀ ਆ ਨਾ।
ਪਰ ਇਹਨਾਂ ਨਿਆਣਿਆਂ ਨੇ ਸਾਨੂੰ ਜ਼ੀਰੋ ਕਰਕੇ ਸੁੱਟਤਾ। ਹਾਂ, ਤੇ ਗੱਲ ਕੀ ਆ, ਕੀ ਕਰਾਂ ਤੇ ਕੀ ਨਾ ਕਰਾਂ।
ਹੁਣ ਮੈਂ ਇਹ ਆਨੀ ਆ ਵੀ ਹੂੰ।
ਉਹ ਆਂਦੇ ਨੇ ਨਾ, ਸਿਆਣੇ ਨੇ ਗਾਣਾ ਇੱਕ ਲਿਖਿਆ ਬਹੁਤ ਵਧੀਆ ਇੱਕ ਲਖਾਰੀ ਨੇ, ਉਹਨਾਂ ਨੇ ਡੰਗ ਮਾਰਨਾ ਹੁੰਦਾ ਜੋ ਪਰਾਏ ਨੇ, ਪਰ ਦੁੱਖ ਹੁੰਦਾ ਜਦ ਮਾਣ ਤੋੜਦੇ ਆਪਣੇ ਜਾਏ ਨੇ। ਪਰ ਦੁੱਖ ਹੁੰਦਾ ਜਦ ਮਾਣ ਤੋੜਦੇ ਆਪਣੇ ਜਾਏ ਨੇ। ਹੁਣ ਕੱਲਿਆਂ ਬਹਿ ਬਹਿ ਝੂਰੀ ਦਾ ਓ ਵੇਲੇ ਲੰਘੇ ਨੂੰ, ਵਕਤ ਸਿਆਣਿਆਂ ਕਰ ਜਾਂਦਾ ਓ ਦਵਿੰਦਰੇ ਬੰਦੇ ਨੂੰ। ਨੀ ਵਕਤ ਸਿਆਣਿਆਂ ਕਰ ਜਾਂਦਾ ਓ ਦਵਿੰਦਰੇ ਬੰਦੇ ਨੂੰ।
ਸਾਡੇ ਸਿਆਣਿਆਂ ਬਣਿਆ ਹੁਣ ਕੀ ਹੋਣਾ? ਸਾਡੀ ਸਿਆਣਪ ਤੇ ਇਹਨਾਂ ਨੇ ਮਾਰ ਦਿੱਤੀ। ਵੇ ਕਿੱਡੇ ਕਿੱਡੇ ਟਰੈਕਟਰ ਲਿਆਣ ਕੇ ਖੜੇ ਕਰ ਦਿੱਤੇ, ਸ਼ੈੱਡ ਬਣਾਤੇ, ਹੋਰ ਅਸੀਂ ਕੀ ਕਰੀਏ? ਸਭ ਕੁਝ ਤੇ ਇਹਨਾਂ ਨੂੰ ਬਣਾ ਕੇ ਦੇਤਾ ਤੇ ਅਜੇ ਵੀ ਸਾਨੂੰ ਗੱਲਾਂ ਨਹੀਂ ਕਰਨੋਂ ਹਟਦੇ।
ਆਪਣੇ ਹੱਥ ਵੀ ਵੱਢ ਕੇ ਦੇਤੇ ਹੁਣ ਤੇ ਇਹਨਾਂ ਨੂੰ।
ਤਾਂ ਹੀ ਮੈਂ
ਉੱਥੇ ਥੋੜੇ ਬਹੁਤੇ ਪੈਸੇ ਆਏ ਵੀ ਜਿਹੜੇ ਲੈਨੇ ਉਹ ਵੀ ਰੜਕਦੇ ਇਹਨਾਂ ਨੂੰ।
ਜਿਹੜਾ ਬਗਾਨਾ ਉਹਨੇ ਤੇ ਡੰਗ ਮਾਰਨਾ ਹੀ ਆ। ਆ ਸੋਨੂ ਨੇ ਵੀ ਰੜਕਾਤੀ ਗੱਲ, ਆਖੇ ਜਿਹੜਾ ਹੇਰਾ ਫੇਰੀਆਂ ਕਰਦਾ ਵਾ, ਇਦਾਂ ਹੁੰਦੀ ਆ, ਉਹ ਹੁੰਦਾ, ਜੇ ਹੁੰਦਾ।
ਕੋਈ ਨਹੀਂ, ਇਹਨਾਂ ਨੂੰ ਵੀ ਹੁਣ ਵੇਖਾਂਗੇ ਕੀ ਕਰਦੇ ਆ।
ਹੇਰਾ ਫੇਰੀਆਂ ਇਹਨਾਂ ਵਾਸਤੇ ਜੋ ਵੀ ਕੁਝ ਕਰਨ ਡਿਆ ਸੀ, ਜੋ ਕੁਝ ਬਣਾ ਕੇ ਦਿੱਤਾ, ਇਹਨਾਂ ਧੀਆਂ ਪੁੱਤਾਂ ਵਾਸਤੇ ਡੇ ਸੀ।
ਨਹੀਂ, ਹੁਣ ਇਹ ਕੀ ਕਰਨਗੇ?
ਸਾਡੀ ਕਿਹੜੀ ਧੀ ਆ? ਚੱਲ ਕੋਈ ਨਹੀਂ, ਨਹੀਂ ਤੇ ਨਹੀਂ ਸਹੀ, ਬਾਕੀ ਜਿੰਨੀ ਕੁ ਹੈਗੀ ਆਪਣੀ ਜ਼ਿੰਦਗੀ ਕਿਤੇ ਕਿੰਨੀ ਕੁ ਰਹਿ ਗਈ ਆ। ਇਹ ਬੰਦੇ ਦਾ ਪਤਾ ਨਹੀਂ ਪਾਣੀ ਦਾ ਬੁਲਬੁਲਾ ਕਦੋਂ ਮਿਟ ਜਾਣਾ ਇਹਨੇ।
ਇਹ ਤੇ ਕੀ ਦੋ ਗੋਲ ਗੱਪੇ ਖਾ ਲਏ 10 ਰੁਪਈਆਂ ਦੇ, ਔਂਤਰਾ ਪਾਣੀ ਲੂਣ ਵਾਲਾ ਪੀ ਲਿਆ, ਤਾਂ ਸਾਡੀ ਇੰਨੀ ਬੇਇੱਜ਼ਤੀ ਕੀਤੀ। ਜੇ ਕਿਤੇ ਅਸੀਂ ਹੋਰ ਕੋਈ ਚੀਜ਼ਾਂ ਚੰਗੀਆਂ ਖਾ ਲੈਂਦੇ, ਫੇਰ ਸਾਡਾ ਕੀ ਕਰਦੇ ਹਾਲ ਇਹ?
ਛਿੱਕੇ ਦੇ ਦੇਣ ਗੇ, ਛਿੱਕੇ ਦੇ ਦੇਣ ਮੂੰਹ ਨੂੰ ਸਾਡੇ ਨੂੰ ਇਹ। ਉਹ ਵੇ ਧੀਆਂ ਕਿੱਦਾਂ, ਮੈਂ ਨਾ ਕਿਤੇ ਹੱਸਦੀਆਂ ਖੇਡਦੀਆਂ, ਕੋਈ ਗੱਲ ਨਹੀਂ ਵੇਖ। ਉਹ ਤੇ ਹੁਸਨ ਉਹਨਾਂ ਤੇ ਆਈ ਉਹ ਹੁਣ।
ਮੈਂ ਤੁਹਾਨੂੰ ਕਹਿੰਨੀ ਸੀ ਵੀ ਮੈਂ ਨਹੀਂ ਇੱਥੇ ਖਲੋਣਾ, ਲੋਕਾਂ ਵੇਖਣਾ, ਤੁਸੀਂ ਉਦੋਂ ਆਂਹਦੇ ਨਹੀਂ ਖਾ ਲਾ, ਖਾ ਲਾ।
ਚੱਲ ਫਿਰ ਕੀ ਆ, ਕੋਈ ਨਹੀਂ, ਖਾ ਲਿਆ ਤੇ ਕੀ ਖਾ ਲਿਆ, ਅਸੀਂ ਇਹਨਾਂ ਕੋਲ ਲੈ ਕੇ ਗਏ ਸੀ ਪੈਸੇ?
ਸਾਡੇ ਢਿੱਡ ਚੋਂ ਕੱਢਣ ਤੱਕ ਗਏ, ਸਾਡੇ ਢਿੱਡ ਚੋਂ ਕੱਢਣ ਤੱਕ ਗਏ।
ਵੀ ਉਹ ਸਾਨੂੰ ਆਪਣੀ ਪੈਨਸ਼ਨ ਤੋਂ ਵੀ ਨਹੀਂ ਕੋਈ ਖਾਣ ਦਿੰਦੇ। ਹੈਂ? ਵੇਖ ਕਿਤੇ ਸਾਨੂੰ ਨਿਆਣਿਆਂ ਨੂੰ ਕਿਤੇ ਸਾਡੇ ਲਾਗੇ ਨਹੀਂ ਆਉਣ ਦਿੰਦੇ ਵੀ ਜਾਓ ਚੱਲ ਜਾਓ। ਤੇ ਉਹਨੇ ਕੁੜੀ ਨੇ ਮੈਨੂੰ ਉਸੇ ਵੇਲੇ ਮੁੰਡਾ ਚੁਕਾਇਆ। ਵੇਖ ਕਿੰਨਾ ਸੋਹਣਾ ਮੁੰਡਾ, ਕਿੱਦਾਂ ਹੱਸਦਾ ਖੇਡਦਾ ਈ ਉਹ, ਹੈਂ?
ਉੱਥੇ ਮੈਂ ਇੰਨੀ ਖੁਸ਼ ਆਈ ਤੇ ਮੇਰਾ ਮਨ ਫੇਰ ਤੁਸੀਂ ਪਰੇਸ਼ਾਨ
ਚੱਲ ਚੁੱਪ ਕਰ ਜਾ, ਚੱਲ ਕੋਈ ਨਹੀਂ, ਚੱਲ ਜਾ।
ਪਾਪਾ, ਮੈਨੂੰ ਫੋਨ ਦੇ ਦਿਓ ਹਾਂ।
ਪੁੱਤ, ਤੇਰੀ ਉਮਰ ਫੋਨ ਵੇਖਣ ਦੀ ਨਹੀਂ ਗੀ, ਪੜ੍ਹਾਈ ਕਰ ਆਪਣੀ।
ਯਾਰ, ਫਿਰ ਤੁਸੀਂ ਏਦਾਂ ਕਹਿੰਦੇ, ਜੇ ਮੈਂ ਫੋਨ ਮੰਗ ਲਿਆ, ਕਹਿੰਦੇ ਪੜ੍ਹ ਲਾ, ਪੜ੍ਹ ਲਾ। ਜੇ ਮੈਂ ਉਹ ਖਾਣ ਨੂੰ ਮੰਗ ਲਿਆ, ਕਹਿੰਦੇ ਮੈਂ ਬਾਅਦ ਚੋਂ ਲਿਆ ਦੂੰਗਾ, ਪਹਿਲਾਂ ਪੜ੍ਹ ਲਾ।
ਤੇ ਪੁੱਤ, ਹੁਣ ਪੜ੍ਹੇਂਗੀ ਤੇ ਫੇਰ ਹੀ ਆ ਨਾ ਗਾਂਹ, ਪੜ੍ਹ ਲੇਂਗੀ, ਲਿਖ ਲੇਂਗੀ, ਆਪਕੋ ਬਣ ਜਾਏਗੀ, ਫੇਰ ਫੋਨ ਵੇਖਿਆ ਕਰੀਂ।
ਹੁਣ ਤੇ ਛੁੱਟੀਆਂ ਪਈਆਂ ਵਾ।
ਤੇ ਛੁੱਟੀਆਂ ਪਈਆਂ ਪੁੱਤ, ਕੋਈ ਨਹੀਂ, ਗਾਰਲੀ ਕਲਾਸ 'ਚ ਤੇ ਪੈਣਾ ਵਾ ਨਾ ਹੁਣ, ਤੇ ਆਪਣੀ ਹੈਂਡ ਰਾਈਟਿੰਗ ਸੁਧਾਰੋ, ਤੇਰੀ ਹੈਂਡ ਰਾਈਟਿੰਗ ਕਿੰਨੀ ਗੰਦੀ ਆ।
ਉਹ ਮੇਰੀ ਹੁਣ ਹੋ ਗਈ ਸਹੀ, ਹੁਣ ਨਹੀਂ ਹੋਈ ਗੱਲ।
ਸਹੀ ਬੜੀ ਹੋ ਗਈ ਤੇਰੀ।
ਹੋ ਗਈ ਆ।
ਟੀਵੀ ਵੇਖ ਲੈ ਘੜੀ ਤੂੰ।
ਟੀਵੀ ਤੇ ਖਰਾਬ ਹੋਇਆ ਵਾ।
ਕਿੱਥੋਂ ਖਰਾਬ ਆ? ਰਾਤੀ ਤੇ ਚੱਲਦਾ ਸੀ।
ਉਹਦੇ ਰਿਮੋਟ ਨੂੰ ਪਤਾ ਨੀ ਕੀ ਹੋਇਆ, ਫਾਸਟ ਏਦਾਂ ਦਾ ਕਰੀ ਜਾਂਦਾ।
ਚੱਲ ਕੋਈ ਨੀ, ਮੈਂ ਰਿਮੋਟ ਮੰਗਾ ਦਿੰਦਾ ਵਾ ਮਿਸਤਰੀ ਕੋਲੋਂ ਨਵਾਂ। ਐਵੇਂ ਨੀ ਜਿੱਦ ਨਹੀਂ ਕਰੀਦੀ ਹੁੰਦੀ, ਪੜ੍ਹੋ ਆਪਣਾ, ਚੰਗਾ।
ਮੇਰਾ ਮਨ ਕਰਦਾ 2 ਮਿੰਟ ਤੇ ਦੇਖਣ ਦੋ ਵੀ।
ਤੇਰੀ ਮਾਂ ਨੇ ਗੁੱਸੇ ਹੋਣਾ, ਉਹਨੇ ਵੇਖ ਲਿਆ ਤੇ ਉਹਨੇ ਕਹਿਣਾ ਲਾਗੇ ਬਹਿ ਕੇ ਡਿਆ ਫੋਨ ਵਿਖਾਲਣ। ਜਿੱਦ ਨਹੀਂ ਕਰੀਦੀ ਹੋਈਦੀ।
ਮੰਮਾ ਨੂੰ ਤੇ ਤੁਸੀਂ ਹਰ ਇੱਕ ਚੀਜ਼ ਲਿਆ ਦਿੰਦੇ ਹੁੰਦੇ ਆ।
ਕੀ ਲਿਆ ਕੇ ਦਿੱਤਾ ਤੇਰੀ ਮਾਂ ਨੂੰ ਮੈਂ?
ਕਦੀ ਤੁਸੀਂ ਖੰਡ ਲਿਆ ਦਿੰਦੇ ਆ, ਕਦੀ ਤੁਸੀਂ ਘਿਓ ਲਿਆ ਦਿੰਦੇ ਆ।
ਉਹ ਤਾਂ ਲੋੜ ਵਾਲੀਆਂ ਚੀਜ਼ਾਂ ਵਾ, ਉਹ ਤੇ ਵਰਤਣੀਆਂ ਹੁੰਦੀਆਂ ਘਰ 'ਚ, ਉਹ ਤੇ ਜ਼ਰੂਰੀ ਆ।
ਫਿਰ ਮੈਨੂੰ ਆਈਫੋਨ ਲਿਆ ਦੇ, ਮੈਂ ਵੀ ਯੂਜ਼ ਕਰ ਲੂੰਗੀ।
ਨਹੀਂ ਪੁੱਤ, ਅਜੇ ਨਹੀਂ ਆਈਫੋਨ ਮਿਲਣਾ। ਪਤਾ ਕਿੰਨਾ ਕੰਮ ਟੈਟ ਵਾ ਅਜੇ। ਹੁਣ ਤੇਰੀ ਐਡਮਿਸ਼ਨ ਵੀ ਕੀਤੀ ਆ, ਤੇਰੀਆਂ ਵਰਦੀਆਂ ਲਿਆਉਣੀਆਂ, ਕਿਤਾਬਾਂ ਲਿਆਉਣ ਵਾਲੀਆਂ ਨਵੀਆਂ।
ਪਰ ਮੰਮਾ ਬਾਰੇ ਨਹੀਂ ਹੱਥ ਟਾਈਟ ਹੁੰਦਾ ਤੁਹਾਡਾ?
ਸਮਰੀਤ।
ਨਾ ਕੀ ਬਕਵਾਸ ਕਰਨ ਡਈ ਆ ਤੂੰ? ਨਾ ਤੈਨੂੰ ਜੰਮਿਆ ਪਾਲਿਆ ਇਸੇ ਕਰਕੇ ਵੀ ਗਾੜੀ ਬੋਲੇ, ਕਿੱਦਾਂ ਜ਼ਬਾਨ ਤੇਰੀ ਕੈਂਚੀ ਵਾਂਗ ਚੱਲਣ ਡਈ ਆ।
ਮੈਂ ਅਹਿਸਾਨ ਤੇ ਨਹੀਂ ਕੀਤਾ ਜੰਮ ਕੇ।
ਕਿੱਦਾਂ ਮਾਂ ਵਾਂਗੂ ਕੈਂਚੀ ਚੱਲਦੀ ਲੈ ਵੀ ਇਹਦੀ।
ਬੋਲਣ ਕੀ ਡਈ ਆ, ਪਹਿਲਾਂ ਮੈਨੂੰ ਇਹ ਦੱਸ। ਤਾਂਹ ਮੂੰਹ ਕਰ। ਹਾਂ, ਕਿੱਥੋਂ ਸਿੱਖੀ ਬੋਲ ਬਾਣੀ? ਮੈਂ ਤੈਨੂੰ ਹਾਂ ਕੋ ਤੇ ਨਹੀਂ ਸਿਖਾਇਆ। ਕਿਹਾ ਕੀ ਆ ਮੈਨੂੰ? ਉੱਚੀ ਮੂੰਹ ਉੱਤੇ ਕਰ ਲਾ।
ਦੱਸ ਹੁਣ।
ਮੂੰਹ ਉੱਤੇ ਕਰ। ਦੱਸ ਪਹਿਲਾਂ। ਕੀ ਆਖਿਆ ਈ ਉਹ? ਕੀ ਆਖਿਆ ਈ? ਸਾਰਾ ਮੈਨੂੰ ਸੁਣ ਗਿਆ ਵਾ। ਇਹਨੇ ਕੀ ਆਖਿਆ ਪਤਾ? ਆਂਦੀ ਜੰਮ ਕੇ ਅਹਿਸਾਨ ਤੇ ਨਹੀਂ ਕੀਤਾ ਮੈਨੂੰ। ਪਹਿਲਾਂ ਮੈਨੂੰ ਇਹ ਦੱਸ, ਇਹ ਗੱਲ ਤੈਨੂੰ ਦੱਸੀ ਕਿਹਨੇ ਆ?
ਤੁਸੀਂ ਤੇ ਦਾਦੀ ਅੰਮਾ ਨੂੰ ਕਹਿੰਦੇ ਹੁੰਦੇ।
ਕੀ ਕਹਿੰਦੇ ਹੁੰਦੇ ਆ? ਤੂੰ ਕਿੱਦਾਂ ਸੁਣਦੀ ਰਹੀ ਆ? ਮੈਂ ਕਦੀ ਕਿਹਾ ਵਾ?
ਤੁਸੀਂ ਤੇ ਲੜਾਈ ਕਰਦੇ ਹੁੰਦੇ, ਮੈਂ ਤੇ ਸੁਣਦੀ ਹੁੰਨੀ ਫਿਰ। ਮੈਂ ਕਿਹੜਾ ਕੋਈ ਗਲਤ ਕਿਹਾ ਵਾ? ਜਿੱਦਾਂ ਤੁਸੀਂ ਕਹਿੰਦੇ ਮੈਂ ਓਦਾਂ ਹੀ ਕਹਿੰਨੀ ਆ।
ਜਾ ਜਾ ਕੇ ਪੜ੍ਹ, ਚੱਲ ਚੱਲ ਉਧਰ। ਕਿੱਦਾਂ ਧਿਆਨ ਇਹਨਾਂ ਗੱਲਾਂ ਵਾਲੇ ਦਾ।
ਆ ਵੇਖ ਲੋ ਕੁੜੀ ਦੇ ਕੰਮ, ਇਹ ਹੁਣੇ ਸਿਆਣੀ ਹੁੰਦੀ ਜਾਣ ਡਈ ਆ।
ਤੇ ਜੋ ਕੋ ਉਹਨੇ ਘਰ 'ਚ ਵੇਖਣਾ, ਉਹ ਕੋਈ ਦੱਸਣਾ ਉਹਨੇ।
ਮੈਨੂੰ ਤੇ ਇਹ ਵੇਖਿਆ, ਸੁਣਿਆ ਕੀ ਕੋ ਸਾਡੇ ਨਿਆਣੇ ਸਾਨੂੰ ਕਹਿਣ ਡਏ ਆ।
ਤੇ ਜੋ ਕੋ ਵੇਂਹਦੇ ਆ, ਉਹ ਕੋਈ ਕਹਿੰਦੇ ਆ। ਜੋ ਤੈਨੂੰ ਕਹਿਣਾ ਨਾ ਕਿ ਚੁੱਪ ਹੋ ਜਾ, ਚੁੱਪ ਹੋ ਜਾ, ਉਦੋਂ ਤੂੰ ਸਿਰ ਦੇ ਵਾਲਾਂ ਨੂੰ ਪੈਂਦੀ ਹੁੰਦੀ ਆ। ਸਿਆਣਿਆਂ ਦੇ ਜੋ ਬੀਜਾਂਗੇ ਉਹੀ ਵੱਢਾਂਗੇ।
ਸਾਡੀਆਂ ਕੀਤੀਆਂ ਨਾ ਸਾਡੇ ਅੱਗੇ ਆ ਜਾਣ। ਮੈਂ ਤਾਂ ਤੁਹਾਨੂੰ ਦੱਸਣ ਆਈ ਸੀ, ਉੱਥੇ ਮਾਈ ਬੁੱਢਾ ਰੋਣ ਡੇ ਸੀ ਟਰੈਕਟਰ ਲਾਗੇ ਖਲੋ ਕੇ।
ਕਿਹੜੀ ਗੱਲੋਂ?
ਕਹਿੰਦੇ ਬਗਾਨਿਆਂ ਨੇ ਤੇ ਕਰਨੀਆਂ ਕਰਨੀਆਂ, ਆਪਣੇ ਵੀ ਡਏ ਕਰਨ। ਤੇ ਮੈਨੂੰ ਇਹ ਲੱਗਦਾ ਜਦੋਂ ਨਿਆਣਿਆਂ ਸਾਹਮਣੇ ਉਹ ਰੋਏ ਨਾ, ਤੇ ਨਿਆਣਿਆਂ ਸਾਡਿਆਂ ਨੇ ਵੀ ਆਖਣਾ ਫਿਰ।
ਤੇ ਮਾਈ ਸਾਰਾ ਕਸੂਰ ਤੇ ਮਾਈ ਬੁੱਢੇ ਦਾ ਵਾ। ਇਹਨਾਂ ਨੂੰ ਕੀ ਲੋੜ ਸੀ ਉਹਨਾਂ ਨਿਆਣੀਆਂ ਦੀ ਪੈਲੀ ਤੇ ਕਬਜ਼ਾ ਕਰਨ ਨੂੰ ਫਿਰਦੇ ਇਹ ਤੋਂ? ਤੇ ਜੋ ਕੋਈ ਇਹਨਾਂ ਨੇ ਕਰਨਾ, ਉਹ ਕੋਈ ਬੀਜਣਾ ਵੱਢਣਾ ਇਹਨਾਂ ਨੇ।
ਮੈਨੂੰ ਇਹ ਦੱਸੋ, ਕੀਤਾ ਕਿੰਨਾ ਕਰਕੇ? ਸਾਡੇ ਕਰਕੇ ਕੀਤਾ ਨਾ। ਉਹਨਾਂ ਨੇ ਕਿਹੜਾ ਆਪਣੇ ਕੋਲ ਵੱਖਰਾ ਰੱਖ ਲਿਆ? ਸਾਡੇ ਨਾਂ ਤੇ ਕਰਾਉਣੀ ਸੀ ਨਾ ਉਹਨਾਂ ਨੇ ਪੈਲੀ।
ਤੇ ਜਦੋਂ ਇਹ ਹੱਥ ਜੋੜਦੇ ਆ ਕਿ ਸਾਨੂੰ ਨਹੀਂ ਕਿਸੇ ਦੀ ਪੈਲੀ, ਸਾਡੇ ਕੋਲ ਆਪਣੀ ਬਥੇਰੀ ਆ, ਇਹ ਫੇਰ ਨਹੀਂ ਹਟਦੇ ਦੋਵੇਂ ਜੀ।
ਚਲੋ ਕੋਈ ਨਹੀਂ, ਛੱਡੋ, ਮਿੱਟੀ ਪਾਓ ਇਹਨਾਂ ਗੱਲਾਂ ਤੇ। ਜੇ ਆਪਾਂ ਹੁਣ ਪੁੱਛਾਂਗੇ ਤਾਂ ਸਾਨੂੰ ਸਾਡੇ ਨਿਆਣੇ ਕੱਲ ਨੂੰ ਪੁੱਛਣਗੇ। ਤੇ ਜੇ ਇਹੋ ਕੁਛ ਵੇਂਹਦੇ ਰਹੇ ਨਾ, ਉਹ ਉਸੇ ਲੀਕ ਤੇ ਉਹਨਾਂ ਨੇ ਤੁਰਨਾ ਮੁੜ ਕੇ। ਮੈਂ ਕੀ ਕਹਿਣ ਡਈ ਆ?
ਉਹ ਗੱਲ ਤੇ ਤੇਰੀ ਵੀ ਠੀਕ ਆ।
ਨਹੀਂ ਸਰਨਾ। ਤੇ ਮਾਤਾ ਮਾਈ ਬੁੱਢੇ ਨੂੰ ਮਨਾ ਲੈਨੇ ਆ, ਉਹ ਦੂਜੇ ਨਹੀਂ ਪੁੱਛਦੇ ਨਾ ਪੁੱਛਣ, ਅਸੀਂ ਆਪਣੇ ਵੱਲ ਕਰ ਲੈਨੇ ਆ। ਨਿਰਾ ਪੂਰਾ ਪੈਲੀ ਦਾ ਲਾਲਚ ਨਹੀਂ ਹੋਣਾ ਚਾਹੀਦਾ, ਸੇਵਾ ਦਾ ਲਾਲਚ ਵੀ ਹੋਣਾ ਚਾਹੀਦਾ ਵਾ। ਜਿਹੜੀ ਅਗਲੀ ਦਰਗਾਹ ਜਾ ਕੇ ਇਹੋ ਲੇਖਾ ਜੋਖਾ ਦੇਣਾ ਆਪਾਂ।
ਤੇ ਜੇ ਇਹ ਗੱਲਾਂ ਪਹਿਲਾਂ ਸੋਚ ਲੈਂਦੀ ਤੇ ਇੱਥੇ ਤੱਕ ਨੌਬਤ ਹੀ ਨਹੀਂ ਆਉਣੀ।
ਅੱਜ ਸਮਰੀਤ ਨੇ ਬਾਹਰਵੀਆਂ ਗੱਲਾਂ ਕੀਤੀਆਂ, ਫੇਰ ਦਿਲ ਨੂੰ ਕਿਤੇ ਛੁਰੇ ਵੱਜੇ ਆ।
ਨਹੀਂ ਤੇ ਪਹਿਲਾਂ ਇੰਨੀ ਗੱਲ ਦੀ ਸਮਝ ਹੀ ਨਹੀਂ, ਇਹ ਹੁਣ ਤੋਂ ਇੰਨਾ ਬੋਲਣ ਡਈ ਤੇ ਵੱਡੀ ਹੋਈ ਕਿੰਨਾ ਬੋਲੂਗੀ। ਆਂਦੀ ਇਹ ਜੰਮ ਕੇ ਅਹਿਸਾਨ ਥੋੜੀ ਕੀਤਾ। ਆਹੋ ਗੱਲ ਅਸੀਂ ਆਪਣੇ ਸੱਸ ਸਹੁਰੇ ਨੂੰ ਕਹਿੰਦੇ, ਜੰਮ ਕੇ ਅਹਿਸਾਨ ਨਹੀਂ ਕੀਤਾ, ਉਹ ਗੱਲ ਉਹਨੇ ਸਾਨੂੰ ਕਹਿਤੀ ਅੱਜ। ਸੁੱਤਾ ਜ਼ਮੀਰ ਜਗਾਇਆ ਉਹਨੇ ਸਾਡਾ।
ਉਹ ਤੇ ਗੱਲ ਠੀਕ ਆ ਤੇਰੀ, ਚੱਲ ਕੋਈ ਨਹੀਂ, ਵੇਹਨੇ ਆ, ਜਾ ਤੂੰ।
ਵੇਖਣਾ ਵੂਖਣਾ ਕੁਛ ਨਹੀਂ ਆ, ਉੱਥੇ ਬੈਠੇ ਵਿਚਾਰੇ ਆਪੇ ਹੱਥ ਲੂੰਦੇ, ਰੋਟੀਆਂ ਪਕਾਉਂਦੇ ਆ। ਮੈਂ ਤਾਂ ਕਦੀ ਇੰਨਾ ਧਿਆਨ ਵੀ ਨਹੀਂ ਦਿੱਤਾ, ਪਰ ਹੁਣ ਅੱਜ ਚੰਗੀ ਤਰ੍ਹਾਂ ਪਤਾ ਲੱਗਾ ਵਾ। ਰੋਣ ਡਏ ਵਿਚਾਰੇ, ਚੱਲ ਬਗਾਨੇ ਤੇ ਕਰਦੇ ਹੁੰਦੇ, ਅਸੀਂ ਆਪ ਹੀ ਹੋ ਕੇ ਆਪ ਨੂੰ ਕਰਨ ਡਏ ਮਾਤਾ ਨਾਲ ਏਦਾਂ।
ਚੱਲ ਕੋਈ ਨਹੀਂ, ਜਾ ਤੂੰ ਬਹਿ ਮਾਤਾ ਲਾਗੇ, ਮੈਂ ਆਉਣਾ ਵਾ।
ਕੀ ਪਤਾ ਕੀ ਤੁਹਾਡਾ ਸੋਚਣ ਵਾਲਾ ਰਹਿ ਗਿਆ ਵਾ।
ਗੱਲ ਤੇ ਨਿਆਣਿਆਂ ਦੀ ਵੀ ਚੰਗੀ ਸਹੀ ਆ, ਪਰ ਕਸੂਰ ਤੇ ਸਾਰਾ ਬੁੜੀਆਂ ਦਾ। ਤੇ ਜੇ ਬੁੜੀਆਂ ਦੇ ਆਖੇ ਲੱਗ ਕੇ ਅਸੀਂ ਨਾ ਕਰੀਏ ਤੇ ਸਾਡੇ ਘਰ ਬਲਾ ਪੈਂਦੀ ਆ। ਉਦੋਂ ਇਹਨਾਂ ਨੂੰ ਵੱਢੀਦਾ ਸੀ ਦੋਵਾਂ ਨੂੰ ਕਿ ਨਾ ਕਰੋ, ਨਾ ਕਰੋ ਏਦਾਂ। ਉਦੋਂ ਨਿੱਕਾ ਵੀ ਨਹੀਂ ਸੀ ਵਾਰੇ ਆਉਣ ਦਿੰਦਾ। ਤੇ ਮਾਈ ਬੁੱਢੇ ਨੂੰ ਵੀ ਹੱਥ ਜੋੜੀਦੇ ਕਿ ਨਾ ਕਿਸੇ ਦੇ ਵੱਲ ਧਿਆਨ ਰੱਖੋ। ਅੱਜ ਕੱਲ੍ਹ ਸਮਾਂ ਇਦਾਂ ਦਾ ਕਿ ਆਪਣੀ ਖਾਧੀ ਜਾਵੇ ਇੰਨੀ ਬਥੇਰੀ ਆ, ਇਹਨਾਂ ਦਾ ਧਿਆਨ ਗੁਆਂਢੀਆਂ ਵੱਲ ਹੀ ਰਹਿੰਦਾ ਹੈ।
ਲਾਹਣੀ ਆਉਣ ਡਿਆ ਈ ਫੇਰ ਰੱਜ ਕੇ, ਸਿਆਪਾ ਹੋ ਜੇ ਨਹੀਂ ਇਹਦਾ। ਵੇਖ ਵੇਖ ਕੇ ਵੀ ਅੰਦਰ ਤੁਰੇ ਜਾਂਦੇ।
ਚੱਲ ਚੱਲ, ਤੁਰ ਪਾ, ਤੁਰ ਪਾ।
ਓ ਭਾਈਆ, ਮੈਂ ਜਾਣ ਤੇ ਯਾਰ ਜਾਣ ਡਿਆ ਵਾਂ ਯਾਰ, ਕੀ ਤੂੰ ਗੱਲਾਂ ਦੱਸ, ਕਿਹੜੀਆਂ ਗੱਲਾਂ ਕਰਦਾ ਤੂੰ ਯਾਰ?
ਤੂੰ ਤਾਂ ਬਹੁਤਾ ਹੀ ਵੈਲੀ ਬਣ ਗਿਆ ਵਾ, ਦਿਨੇ ਵੀ ਪੀਣ ਡਿਆ ਪਿਆ।
ਆਪਣੀ ਜੇਬ ਚੋਂ ਪੀਈ ਦੀ ਆ, ਮੈਂ ਕਿਹੜਾ ਕਿਸੇ ਕੋਲੋਂ ਕਹਿਣਾ ਵਾ, ਘਰੋਂ ਲਿਆਈ ਦੇ ਆ।
ਮੈਨੂੰ ਪਤਾ ਜਿਹੜੀ ਤੂੰ ਜੇਬ ਚੋਂ ਪੀਨਾ ਵਾ।
ਹਾਂ।
ਮੈਂ ਪਿੰਡ ਨੂੰ ਚੱਲਾ ਸੀ ਕਿ ਤੈਨੂੰ ਹੁਣ ਮੈਨੂੰ ਛੱਡਣ ਆਉਣਾ ਪਿਆ, ਚੱਲ ਜਾਏਗਾ ਹੁਣ ਕਿ ਨਹੀਂ?
ਚੱਲ ਜੂੰਗਾ, ਜਾ ਤੂੰ ਜਾ।
ਬੋਲਦਾ ਕਿੱਦਾਂ ਤੂੰ?
ਭਾਈਆ, ਭਾਈਆ ਜੀ, ਜਾਓ।
ਚੱਲ ਚੱਲ, ਪੈ ਜਾ ਰਾਏ ਰਾਏ। ਉਹ ਨਾ ਤੇਰਾ ਹੁਣੇ ਲਾਹ ਦਾਂ ਮੈਂ ਨਸ਼ਾ।
ਵਿੱਚੋਂ ਦੀ ਨਾ ਚੱਲ ਜਾਂ, ਇਧਰੋਂ ਦੀ ਘੁੰਮ ਕੇ ਜਾਊਂ ਵਿੱਚੋਂ ਦੀ।
ਉਹ ਡਿੱਗ ਪਿਆ ਜੇ, ਆ ਜਾਓ ਹੁਣ ਮੇਰੇ ਨਾਲ, ਕਰਾਓ ਸਿਆਪਾ।
ਇਹ ਮੁੰਡੇ ਕੋਲ ਭਲਾ ਹੈ ਨਹੀਂਗਾ, ਇਹਨੇ ਖਰਿਆ ਕਿਹੜੀ ਕਰਨੀ ਇਹਨੇ।
ਓਏ।
ਆਹ ਕੰਮ ਰਹਿ ਗਿਆ ਸੀ, ਆਹ ਰਹਿ ਗਿਆ ਸੀ ਕੰਮ, ਆਹ ਰਹਿ ਗਿਆ ਸੀ। ਹੈਂ?
ਉੱਠ ਇੱਥੋਂ।
ਤਾਂ ਉੱਠ ਖਲੋ ਤਾਂ।
ਕਰਮਾਂ ਦੀ ਅੱਖਾਂ ਮੇਰਿਆਂ 'ਚ ਰੱਖੀਆਂ ਸੀ ਤੂੰ, ਮਾੜੇ ਕਰਮ ਮੇਰੇ, ਜਿਹੜਾ ਤੂੰ ਪੱਲੇ ਪੈ ਗਿਆ।
ਵੇਖੋ ਤਾਂ ਨਹੀਂ ਉੱਠ, ਵੇਖੋ ਆਸਰਾ ਛੱਡ ਕੇ ਪਿੱਛੋਂ ਖਰਿਆ ਕਿੱਦਾਂ ਆ ਗਿਆ ਏ।
ਮੈਂ ਦਫਾ ਹੋਇਆ ਰਹਿਣਾ ਨਹੀਂ ਇੱਥੇ, ਉੱਠ ਜਾ ਸਿੱਧਾ।
ਕਿੱਦਾਂ ਬੇਇੱਜ਼ਤੀ ਕਰਾਉਂਦੇ ਆ ਆਂਢ ਗੁਆਂਢ।
ਓਏ ਸੌਣਾ ਨਾ ਮਿਲੇ।
ਮਾਮਾ ਸੌਣ ਦਾ ਨਾ ਹੋਵੇ ਤੇ। ਉੱਠ।
ਉੱਠ ਜਾ ਖੱਤਿਆ, ਉੱਠ ਜਾ, ਤੋਰ ਸਿੱਧਾ ਹੋ।
ਮੈਂ
ਕਿੱਦਾਂ ਆਂਢ ਗੁਆਂਢ ਵੇਖਣ ਡਿਆ ਤੇ ਤੂੰ।
ਮੈਂ ਵੀ ਡਿੱਗ ਚੱਲੀ ਹਾਂ ਨਾਲ।
ਆ।
ਮੈਂ ਇੱਥੇ ਬਹਿ।
ਹਾਏ ਹਾਏ।
ਤੁਰਦਾ।
ਓ ਮੈਂ ਉੱਥੇ ਲੰਮਾ ਪਿਆ।
ਇੱਥੇ ਬੈੱਡ ਵਾ, ਲੰਮੇ ਪੈਣਾ ਵਾ ਤੂੰ?
ਮੈਂ ਇੱਥੇ।
ਲੈ ਬਹਿ ਇੱਥੇ, ਬਹਿ, ਬਹਿ ਇੱਥੇ।
ਬਹਿ ਜਾ, ਬਹਿ।
ਓਏ ਲੈ ਬਹਿਣਾ ਕਿੱਥੇ, ਇੱਕੋ ਬੈਠਾ ਵੀ ਜਾਣਾ ਵਾ।
ਇਹ ਮੇਰੇ ਲੇਖਾਂ 'ਚ ਹੀ ਰੱਖਿਆ ਸੀ ਤੁਸੀਂ ਵੀ ਮੇਰੇ ਲੇਖਾਂ 'ਚ ਹੀ ਰੱਖਿਆ ਸੀ।
ਚੁੱਪ ਕਰ।
ਨਹੀਂ, ਤੇਰੇ ਲੇਖਾਂ 'ਚ ਕਿੱਦਾਂ ਰੱਖਿਆ ਸੀ? ਸਾਡੇ ਤੇ ਦੋ ਪੁੱਤ, ਆਪੋ ਆਪਣੀ ਕਿਸਮਤ ਇਹਨਾਂ ਦੀ, ਇਹਦੀ ਆਪਣੇ ਥਾਂ, ਉਹਦੀ ਆਪਣੇ ਥਾਂ। ਕੋਈ ਮਾਪਾ ਕਹਿੰਦਾ ਵਾ ਸਾਡੇ ਮਾੜੇ ਨਿਕਲਣ? ਮਾਪੇ ਜਨਮ ਦਿੰਦੇ ਆ, ਕਰਮ ਰੱਬ ਲਿਖਦਾ ਵਾ। ਹੁਣ ਤੂੰ ਜੰਮਿਆ ਹੀ ਆ ਨਾ, ਕੀ ਪਤਾ ਕੀ ਪਤਾ ਕਰਦੀ ਆ। ਲੱਗ ਜੂ ਪਤਾ ਤੈਨੂੰ ਭਲਾ ਵੀ ਪਾਲਣ ਡਈ ਆ।
ਬੜੀ ਵਾਰੀ ਕਿਹਾ ਮੇਰੇ ਵੱਲ, ਮੁੰਡੇ ਵੱਲ ਨਾ ਜਾਇਆ ਕਰੋ, ਨਾ ਜਾਇਆ ਕਰੋ, ਤੁਸੀਂ ਫੇਰ ਨਹੀਂ ਆ ਗੱਲ।
ਇਹ ਵੀ ਨਹੀਂ, ਇਹ ਨਹੀਂ ਕਿਸੇ ਦਾ ਮੁੰਡਾ।
ਹਾਂ।
ਜਿੱਦਾਂ ਪਾਲਣ ਡਈ ਏਦਾਂ ਹੀ ਪਾਲਿਆ ਵਾ।
ਬਦਦੁਆਵਾਂ ਦਿੰਦੇ ਹੋਣੇ ਆ, ਤਾਂ ਹੀ ਇੱਥੇ ਪੈ ਗਈਆਂ।
ਤੂੰ ਦਿੰਨੀ ਆਪਣੇ ਮੁੰਡੇ ਨੂੰ ਬਦਦੁਆਵਾਂ?
ਹਾਂ, ਮੇਰਾ ਇਹੋ ਜਿੰਨੇ ਕਾਰਨਾਮੇ ਕਰਨ ਡਿਆ।
ਲੈ ਦੱਸ, ਤੇਰਾ ਤੇ ਮਾਸਾ ਜਿੰਨਾ ਅਜੇ ਨਾ ਲੱਗ ਜੂ ਪਤਾ। ਕਿਉਂ ਸਾਡੇ ਮੂੰਹ ਖੁਲਾਉਣ ਡਈ ਆ ਤੂੰ?
ਤੁਸੀਂ ਮੇਰੇ ਖਲਾਉਣ ਡਏ ਜੇ, ਮੇਰੇ।
ਉਹ ਸਾਡੇ ਕਰਮਾਂ 'ਚ ਦੁੱਖ ਹੀ ਲਿਖੇ ਗਏ ਲੱਗਦੇ।
ਤੁਸੀਂ ਮੇਰੇ 'ਚ ਵੀ ਨਾਂ ਲਿਖ ਤੇ ਆ, ਨਸ਼ੇੜੀ ਮੇਰੇ ਪੱਲੇ ਪਾਤਾ, ਨਸ਼ੇੜੀ ਪਾਤਾ।
ਓ ਚੁੱਪ ਕਰ ਜਾ, ਏਦਾਂ ਸਾਨੂੰ ਨਾ ਗੁੱਸਾ ਚੜ੍ਹਾ ਕੁੜੀਏ, ਤੂੰ ਵੀ ਗੱਲਾਂ ਕਰ ਕਰਕੇ ਕੀ ਕਰਦਾ।
ਨਹੀਂ, ਚੁੱਪ ਕਰ।
ਜਾ, ਅਸੀਂ ਲੈ ਆਉਨੇ ਆ, ਜਾ।
ਐਦਾਂ ਦੇ ਪੁੱਤ ਕੰਮ ਨਾ ਕਰ ਤੇ ਨਾ ਸਾਡੀ ਬੇਇੱਜ਼ਤੀ ਕਰਾ, ਤੂੰ ਸਿਆਣਾ ਬਿਆਣਾ ਸਮਝਦਾਰ ਵਾ। ਉਹ ਤੇ ਤੈਨੂੰ ਪੜ੍ਹਨ ਸਕੂਲੇ ਪਾ ਛੱਡਿਆ ਇੰਨਾ ਕੰਮਾਂ ਨੂੰ।
ਮੇਰੇ ਸਾਹਮਣੇ ਫਫੜੇ ਕੁੱਟ ਲਓ, ਫੇਰ ਬਾਅਦ ਚ ਉਹਦੇ ਵੱਲ ਮੈਂ ਜਾਨੀ ਆ ਨਾ, ਹੋਰ ਦੇ ਦੋ ਇਹਨੂੰ ਮੱਤਾਂ।
ਕੀ ਫਫੜੇ?
ਫਫੜੇ ਜੇ ਨਹੀਂ ਮੈਨੂੰ ਤੁਹਾਡੇ ਚੰਗੇ ਲੱਗਦੇ।
ਨਹੀਂ, ਇਹਦੇ ਵਿੱਚ ਕੀ ਫਫੜੇ ਡਏ ਕੁੱਟਣ?
ਕਰਨ ਡੈ ਪੈਂਦੇ ਮੇਰੇ ਸਾਹਮਣੇ।
ਤੇ ਹੁਣ ਪੁੱਤ ਨੂੰ ਪੁੱਤ ਹੀ ਆਖੀਏ, ਕੀ ਆਖੀਏ?
ਅੱਗੋਂ ਪਿੱਛੋਂ ਉਹਨੂੰ ਤੁਸੀਂ ਗਾਲਾਂ ਕੱਢਦੇ ਰਹਿੰਦੇ ਸੀ।
ਲੈ।
ਕਿਹਨੂੰ?
ਤੁਹਾਡੇ ਨਤੀਜਿਆਂ ਦੀ ਵਜ੍ਹਾ ਕਰਕੇ ਆ ਸ਼ਰਾਬੀ ਬਣ ਗਿਆ, ਤੁਹਾਡਿਆਂ ਕਰਕੇ।
ਇਹਨੂੰ ਸਵੇਰੇ ਸੋਫੀ ਹੋ ਲੈਣ ਦੇ, ਮੈਂ ਪੁੱਛੂੰਗਾ ਵੀ ਇਹਨੂੰ ਕਦੋਂ ਗਾਲਾਂ ਕੱਢੀਆਂ, ਤੂੰ ਦੱਸ ਹੁਣ। ਇਹਨੂੰ ਮੈਂ ਕਰੂੰਗਾ।
ਲੈ ਆਇਓ ਇਹਨੂੰ, ਮੇਰੇ ਦਫਾ ਇੱਥੇ ਹੀ।
ਲੈ ਆਵਾਂਗੇ। ਚੱਲ ਓਏ ਉੱਠ ਤੇ ਫੜ ਇਹਨੂੰ ਇੱਧਰ।
ਹਾਏ ਆ ਵੇ, ਕੀ ਆਂਦੇ ਤੇ ਊਠ ਨਾ ਕੁੱਦੇ ਤੇ ਬੋਰੇ ਕੁੱਦੇ। ਜਿਹੜੀ ਗੱਲ ਕਰਨ ਵਾਲੀ ਉਹ ਨਹੀਂ ਇਹਨੇ ਕੀਤੀ ਤੇ ਮਗਰੋਂ ਤੋੜੀ ਵੇ ਕੀ
ਭਾਂਡਾ ਸਾਡੇ ਸਿਰ ਹੀ ਭੱਜਣਾ, ਭਾਂਡਾ ਸਾਡੇ ਸਿਰ ਹੀ ਭੱਜਣਾ ਏ। ਪਰ ਜਦੋਂ ਸਾਡਾ ਪੁੱਤ ਹੀ ਨਹੀਂ ਚੰਗਾ ਤਾਂ ਅਸੀਂ ਉਹਨੂੰ ਕੁੜੀ ਨੂੰ ਕੀ ਕਹਿਣਾ? ਜਦੋਂ ਇਹ ਚੰਗਾ ਹੋਵੇ ਨਾ।
ਚੰਗਾ ਨਹੀਂ ਤੇ ਪਰ ਜਨਾਨੀ ਦਾ ਫਰਜ਼ ਨਹੀਂ ਬਣਦਾ ਬੰਦੇ ਨੂੰ ਫੜਨਾ? ਹੈਂ, ਸਾਡੇ ਸਿਰ ਤੇ ਸੁੱਟ ਗਈ ਭਲਾ।
ਚੱਲ ਕੋਈ ਨਹੀਂ।
ਬਦਾਮ ਦਿੰਦੀ ਖਾਣ ਨੂੰ?
ਸਾਡਾ ਤੇ ਪੁੱਤ ਵਾ, ਅਸੀਂ ਤੇ ਫਿਰ ਖੜਨਾ ਘਰ ਨੂੰ। ਹਾਂ।
ਚੱਲ ਉੱਠ ਮਨਜੀਤ।
ਇਹ ਕਰਮ ਸਾਡੇ ਏਦਾਂ ਦੇ ਹੀ ਹੋਣਗੇ।
ਮੈਂ ਇੱਥੇ ਸੌਣਾ ਵਾ।
ਸਾਡੇ ਕਰਮਾਂ 'ਚ।
ਓ ਮੈਂ ਇੱਥੇ ਸੌਣਾ ਵਾ।
ਇੱਥੇ ਪਾ ਜਬਲ। ਉਹ ਸੌਣਾ ਉੱਤਾਂ।
ਹਾਏ ਹਾਏ, ਕੀ
ਓ ਰੱਬਾ, ਤਾਂ ਉੱਠ ਤਾਂ, ਕੀ ਕਰਦਾ ਵਾ?
ਬੜਾ ਜਾਨ ਦੁਖੀ ਕੀਤੀ ਬੜੀ ਇਹਨੇ।
ਥੋੜਾ ਜਿਹਾ ਉੱਥੇ ਮੰਜੀ ਤੇ ਜਾ ਕੇ ਸੌਂ ਜੀਂ, ਮੰਜੀ ਤੇ ਸੌਂ ਜੀਂ ਜਾ।
ਮੈਂ ਇੱਥੇ ਸੌਣਾ।
ਮੰਜੀ ਤੇ ਸੌਂ ਜੀਂ, ਮੰਜੀ ਤੇ ਜਾ।
ਇਹਨੂੰ ਨਾ ਹੁਣ ਸਵੇਰੇ ਪੁੱਛੋ ਇੱਕ ਵਾਰ ਸੋਫੀ ਹੁੰਦਾ।
ਉਹ ਹੋ ਲੈਣ ਦੇ ਇਹਨੂੰ।
ਕਰੋ ਗੱਲ ਇੱਕ।
ਇਹਨੂੰ ਰੱਸਾ ਪਾ ਦੇਣਾ ਵਾ ਮੈਂ।